ਆਪਾਂ ਇੱਕ ਸਾਰ ਹੋ ਕੇ ਮੇਰੇ ਵੀਰੋ ਇਹ ਰੌਣਕਾਂ ਲਾਈਏ, ਖੇਡ ਕਬੱਡੀ ਖੁਸ਼ਹਾਲ ਹੋਵੇ। ਆਓ ਸਾਹਮਣੇ ਖੀਰਾਂ ਵਾਲੀਆ।
ਬੁਲਟ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਖੀਰਾਂ ਵਾਲੀਏ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਦੁੱਗ ਦੁੱਗ। ਔਰ ਦੂਸਰੇ ਪਾਸੇ ਇਹ ਹੈ ਮਾਲਵੇ ਦੀ ਸ਼ਾਨ, ਕੋਸ਼ਿਸ਼ ਕੀਤੀ। ਆਹ ਮੁੰਡੇ ਨੇ ਅਮਰੀਕਾ ਦੇ ਸੈਕਰਾਮੈਂਟੋ ਦੇ ਵਿੱਚੋਂ ਟਰੈਕਟਰ ਜਿੱਤਿਆ। ਦੁੱਗਾਂ ਵਾਲੇ ਖੁਸ਼ੀ ਨੇ ਜਾਫੀ ਦੇ ਤੌਰ ਤੇ, ਆਹ ਮੁੰਡੇ ਨੇ ਰੇਡਰ ਦੇ ਤੌਰ ਤੇ। ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਅਕੈਡਮੀ ਸੈਕਰਾਮੈਂਟੋ ਦਾ ਕਬੱਡੀ ਕੱਪ, ਸਰਹਾਲੀ ਮੰਡ ਵਾਲਾ ਗੋਰਾ ਉੱਥੇ ਟਰੈਕਟਰ ਜਿੱਤ ਗਿਆ, ਰਿਕਾਰਡ ਬਣਾ ਗਿਆ। ਆਹ ਨੌਜਵਾਨ ਦੇਖਦੇ ਵੀ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਜਦੋਂ ਆਹ ਮੁੰਡਾ ਖੇਡਦਾ, ਫਿਰ ਜਲਾਲ ਵਾਲਾ ਗੱਲ ਕਰਦਾ ਵੀ ਯੂਰਪ ਦੇ ਵਿੱਚ ਨਦੋਰ ਵਾਲੇ ਦੀ ਪੂਰੀ ਚਰਚਾ ਹੈ ਵੀ ਟੌਪਰ ਰੇਡਰ ਹੈ। ਕਾਰੀ ਸਰੀ ਦੇ ਕਾਕੇ ਤੋਂ ਬਾਅਦ, ਹੁਟਾਲਾਂ ਦੇ ਲਾਡੀ ਤੋਂ ਬਾਅਦ, ਲਓ ਦੇਖਦੇ ਵੀ ਦਿਮਾਗ ਦੇ ਨਾਲ ਕਬੱਡੀ ਖੇਡਣ ਵਾਲਾ ਕਬੱਡੀ ਖਿਡਾਰੀ। ਔਰ ਦੂਸਰੇ ਪਾਸੇ ਹੈਰੀ, ਹੈਰੀ ਕੋਸ਼ਿਸ਼ ਕਰਦਾ, ਪੁਆਇੰਟ ਧਾਵੀ ਦਾ।
ਪੁਆਇੰਟ ਨੌਜਵਾਨ ਨਿੱਕੇ ਨਦੋਰ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਭੁੱਲਰ ਪਰਿਵਾਰ ਦਾ ਨਿਊਜ਼ੀਲੈਂਡ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਸਰਦਾਰ ਗੁਰਦੀਪ ਸੌਰੀ, ਗੁਰਦੀਪ ਸਿੰਘ ਜੀ ਗਿੱਲ ਤੇ ਦਵਿੰਦਰ ਸਿੰਘ ਜੀ ਗਿੱਲ ਨਿਊਜ਼ੀਲੈਂਡ ਤੋਂ, ਜਿਨ੍ਹਾਂ ਵੱਲੋਂ ਅੱਜ ਮੋਟਰਸਾਈਕਲ ਦਿੱਤੇ ਜਾ ਰਹੇ ਹੈ ਔਰ ਸਤਿਕਾਰ ਕਰਦੇ ਹੈ। ਕੈਲਰਮ ਵਾਲੇ ਰਵੀ ਦੀ ਪੈਂਦੀ ਹੋਈ ਰੇਡ। ਲੈ ਵੀ ਗਗਨ, ਰੌਣਕਾਂ ਵੱਡੀਆਂ ਲੱਗੀਆਂ ਹੋਈਆਂ ਨੇ। ਆਓ ਚਾਰਾਂ ਜਾਫਿਆਂ ਦੇ ਵਿੱਚੋਂ ਹੁਣ ਕੌਣ? ਇੱਕ ਪਾਸੇ ਲਵਲੀ ਔਰ ਦੂਜੇ ਪਾਸੇ ਕਬੱਡੀ ਦਾ ਬਰੂਸ ਲੀ। ਇਹਨੂੰ ਯੋਧਾ ਕਹਿੰਦੇ ਆ, ਇਹਨੂੰ ਯੋਧਾ ਕਹਿੰਦੇ ਆ, ਇਹਨੂੰ ਯੋਧਾ ਕਹਿੰਦੇ ਆ। ਲੱਗਿਆ ਜ਼ੋਰ। ਓ ਘਾਂਗੇ ਵਾਲਿਓ, ਜਿੱਡਾ ਜੱਫਾ ਲੱਗਿਆ, ਓਡਾ ਹੱਲਾ ਗੁੱਲਾ ਨਹੀਂ ਹੋਇਆ। ਆਓ ਜੀ।
ਨਜ਼ਾਰਾ ਬੱਝ ਗਿਆ ਖੇਡ ਕਬੱਡੀ ਦਾ। ਇਧਰ ਹਾਕਮ ਵਾਲੀਆ, ਆਓ ਜੱਗੂ ਤੇ ਬੁਲਟ, ਜੱਗੂ ਤੇ ਬੁਲਟ, ਕਬੱਡੀ, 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 ਕਬੱਡੀ।
ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸਰਹਾਲੀ ਮੰਡ ਵਾਲਾ, ਸਰਹਾਲੀ ਪਿੰਡ ਕਹਿੰਦੇ ਮੇਰੇ ਵੀਰੋ ਬਾਬਾ ਗੁਰਦਿੱਤ ਸਿੰਘ ਜੀ ਦਾ ਪਿੰਡ ਹੈ, ਜਿਨ੍ਹਾਂ ਨੇ ਕਾਮਾਗਾਟਾ ਮਾਰੂ, ਕਾਮਾਗਾਟਾ ਮਾਰੂ ਜਹਾਜ਼ ਵੈਨਕੂਵਰ ਦੇ ਵਿੱਚ ਲੈ ਕੇ ਗਏ ਸਨ। ਪਰ ਸਮੇਂ ਦੀਆਂ ਗੱਲਾਂ ਨੇ, ਸਮੇਂ ਦੀਆਂ ਸਰਕਾਰਾਂ ਨੂੰ ਮੇਰੇ ਵੀਰੋ ਇਹ ਮਨਜ਼ੂਰ ਨਹੀਂ ਸੀਗਾ। ਆਓ ਸਾਹਮਣੇ ਇਸ ਵੇਲੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਹਾਂਜੀ, ਗਿੱਲ ਟਰੈਵਲਜ਼ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਤੇ ਮੈਨੂੰ ਇਹ ਵੀ ਪਤਾ ਲੱਗਿਆ ਹੈ ਵੀ ਗਿੱਲਾਂ ਨੇ ਆਖਿਆ ਵੀ ਗੁਰਵਿੰਦਰਾ, ਤੂੰ 5 ਲੱਖ ਰੁਪਈਆ ਟੂਰਨਾਮੈਂਟ ਦੇ ਲਈ ਲੈ ਲਾ, ਪਰ ਗੁਰਵਿੰਦਰ ਨੇ ਕਿਹਾ, ਨਹੀਂ ਭਾਜੀ, ਆਪਾਂ ਨੂੰ ਮੋਟਰਸਾਈਕਲ ਹੀ ਦੇ ਦਿਓ ਦੋ ਬੈਸਟਾਂ ਨੂੰ। ਇਹ ਸੋਚ ਹੋਣੀ ਚਾਹੀਦੀ ਹੈ, ਨਹੀਂ ਤਾਂ ਬੰਦਾ ਕਹਿੰਦਾ ਕੋਈ ਗੱਲ ਨਹੀਂ, ਜਿੰਨੇ ਆਉਂਦੇ ਆ ਆਉਣ ਦਿਓ। ਔਰ ਇਹ ਸਤਿਕਾਰ ਹੈ ਨੌਜਵਾਨਾਂ, ਇਹ ਤੇਰੀ ਇਮਾਨਦਾਰੀ ਹੈ ਔਰ ਇਹ ਇਸੇ ਤਰ੍ਹਾਂ ਬਰਕਰਾਰ ਰੱਖਣੀ ਹੈ, ਜਿਉਂਦਾ ਵਸਦਾ ਰਹਿ। ਗਿੱਲ ਟਰੈਵਲਜ਼ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨਿੱਕਾ ਨਦੋਹਰ ਵਾਲਾ, ਨਿੱਕਾ ਨਦੋਹਰ ਵਾਲਾ ਔਰ ਦੂਜੇ ਪਾਸੇ ਨਿੱਕੂ ਕਲਿਆਣ। ਨਿੱਕਾ ਤੇ ਨਿੱਕੂ ਦੀ ਟੱਕਰ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਅਗਲੇ ਮੈਚ ਦੀਆਂ ਟੀਮਾਂ ਤਿਆਰ ਬਰ ਤਿਆਰ ਰਹਿਣ। ਇੱਕ ਪਾਸੇ ਬਰਸਾਲਪੁਰ ਔਰ ਦੂਜੇ ਪਾਸੇ ਵਾਦੀਆਂ।
ਗਿੱਲਾਂ ਦਾ ਧੰਨਵਾਦ ਹੈ। ਜਿਵੇਂ ਰੁਪਿੰਦਰ ਜੀ ਨੇ ਆਖਿਆ ਵੀ 5 ਲੱਖ ਤੋਂ ਕਿ ਗੁਰਵਿੰਦਰ ਕਹਿੰਦਾ ਮੋਟਰਸਾਈਕਲ ਹੀ ਦੇ ਦਿਓ। ਕਹਿੰਦੇ ਸੱਜਣ ਕੋਈ ਹੱਥ ਦਵੇ ਤੇ ਬਾਂਹ ਨੂੰ ਨਹੀਂ ਪੈਣਾ ਚਾਹੀਦਾ, ਹੱਥ ਤੋਂ ਉਂਗਲੀ ਤੇ ਆ ਜਾਣਾ ਚਾਹੀਦਾ। ਉਂਗਲੀ ਫੜ ਕੇ ਚੱਲਾਂਗੇ ਤੇ ਬਹੁਤ ਦੂਰ ਤੱਕ ਜਾਵਾਂਗੇ। ਆਹ ਸਿਆਣਿਆਂ ਦੀ ਕਹੀ ਹੋਈ ਬਾਤ। ਲਓ ਇੱਧਰ ਖੇਡ ਕਬੱਡੀ, ਆਪਾਂ ਫਿਰ ਮੈਦਾਨ ਦੀ ਗੱਲ ਕਰੀਏ, ਰਵੀ ਕੈਲਰਮ ਔਰ ਦੂਸਰੇ ਪਾਸੇ ਮਹਿਮਦ ਵਾਲੀਆ। ਇਹ ਹੈ ਉੱਤਮ ਵੀਰ ਗਿੰਨੀ ਕੋਸ਼ਿਸ਼ ਕਰਦਾ ਹੋਇਆ, ਫੜਿਆ ਗੁੱਟ, ਕੈਂਚੀ ਕੈਂਚੀ, ਕਬੱਡੀ ਕਬੱਡੀ ਕਬੱਡੀ, ਟਾਪ ਦਾ ਜੱਫਾ।
ਕਬੱਡੀ। ਉਹ ਲੋਈਆਂ ਲੋਈਆਂ ਘੁੱਕਦੀਆਂ ਕਿ ਨਹੀਂ ਫਿਰ? ਹਾਂ, ਰੁਮਾਲ ਘੁੱਕਦੇ ਐ, ਉਂਗਲੀ ਤੇ ਰੁਮਾਲ ਘੁਕਾਉਂਦਾ, ਮੱਖਣ ਦੇ ਕਹਿਣ ਵਾਂਗੂ ਦਿਲਬਰ ਜਾਨੀ, ਦਿਲਬਰ ਜਾਨੀ, ਦਿਲਬਰ। ਜੱਗੂ ਤੇ ਨਿੱਕਾ, ਨਿੱਕਾ ਤੇ ਜੱਗੂ। ਲੈ ਵੀ ਵੀਰ, ਜਿਹੜੇ ਵੀਰ ਖੜੇ ਆ ਪਲੀਜ਼ ਬੈਠ ਜਾਓ, ਮੈਚ ਬਹੁਤ ਵਧੀਆ ਚੱਲੀ ਜਾਂਦਾ। ਹੁਣ ਤੁਸੀਂ ਮੈਚ ਨਾ ਖਰਾਬ ਕਰੋ, ਲੋਕਾਂ ਦਾ ਸਵਾਦ ਨਾ ਖਰਾਬ ਕਰੋ। ਆਓ ਸਾਹਮਣੇ ਗੋਰਾ ਸਰਹਾਲੀ ਮੰਡ ਵਾਲਾ ਪਾਉਂਦਾ ਹੋਇਆ ਰੇ, ਵਾਹ ਵੀ ਵਾਹ, ਪੁਆਇੰਟ ਰੇਡਰ ਦੇ ਹਿੱਸੇ ਹੈ। ਬਰਸਾਲਪੁਰ ਤੇ ਬਾਦੀਆਂ, ਬਰਸਾਲਪੁਰ ਤੇ ਬਾਦੀਆਂ, ਇਹ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਖੀਰਾ ਵਾਲੀਆ ਬੁਲਟ ਆ ਗਿਆ ਉਸਤਾਦ ਜੀ।
ਬੁਲਟ ਆ ਗਿਆ ਕਬੱਡੀ ਪਾਉਣ ਦੇ ਲਈ। ਰਾਜਕੁਮਾਰ ਜੀ ਕਹਿੰਦੇ 1 ਮਾਰਚ ਨੂੰ ਗਾਜ਼ੀਪੁਰ ਦੇ ਵਿੱਚ ਵੀ ਕੱਪ ਵੱਡਾ ਕਰਵਾਵਾਂਗੇ। ਲਓ ਕਬੱਡੀ ਪਾਉਣ ਦੇ ਵਾਸਤੇ ਖੀਰਾਂ ਵਾਲੀ ਬੁਲਟ। ਲੋਕੀ ਦੇਖਦੇ ਐ ਵੀ ਟੱਕਰ ਹੈਰੀ ਨਾਲ ਹੋਊਗੀ, ਟੱਕਰ ਹਾਕਮ ਵਾਲੀਏ ਨਾਲ ਹੋਊਗੀ। ਇਸ ਸਮੇਂ ਨੇ ਫੈਸਲਾ ਕਰਨਾ, ਹੈਰੀ ਤੇ ਬੁਲਟ, ਹੈਰੀ ਤੇ ਬੁਲਟ, ਕਬੱਡੀ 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 ਕਬੱਡੀ
ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ ਹੈ। ਰਵੀ ਆ ਗਿਆ ਹੈ, ਕੈਲਰਮ ਵਾਲਾ ਰਵੀ ਖੇਡ ਮੈਦਾਨ ਦੇ ਵਿੱਚ ਫਿਰ ਮੇਰੇ ਵੀਰੋ ਵਧਿਆ ਹੋਇਆ ਹੈ। ਮੈਚ ਬੜਾ ਫਾਸਟ ਖੇਡਿਆ ਜਾ ਰਿਹਾ ਹੈ, ਮੈਚ ਬੜਾ ਚੋਟੀ ਦਾ ਖੇਡਿਆ ਜਾ ਰਿਹਾ ਹੈ। ਘਾਂਗੇ ਦੀ ਇਹ ਧਰਤੀ ਮੇਰੇ ਮਿੱਤਰੋ ਅੱਜ ਕਬੱਡੀ ਦੇ ਰੰਗ ਦੇ ਵਿੱਚ ਰੰਗੀ ਪਈ ਹੈ, ਅੱਜ ਕਬੱਡੀ ਦੇ ਰੰਗ ਦੇ ਵਿੱਚ ਰੰਗੀ ਪਈ ਹੈ। ਪੂਰੇ ਪੰਜਾਬ ਭਰ ਤੋਂ ਅੱਜ ਹਰਿਆਣੇ ਤੋਂ ਖਿਡਾਰੀ ਅੱਜ ਦੇ ਇਸ ਮੇਲੇ ਨੂੰ ਚਾਰ ਚੰਨ ਲਾਉਣ ਦੇ ਲਈ ਪੁੱਜੇ ਹੈ। ਬਾਪੂ ਚਰਨ ਸਿੰਘ ਘਾਂਗੇ ਦੀ ਯਾਦ ਹੈ, ਸੁਹਾਣੇ ਵਾਲੇ ਪੰਮੇ ਮਸਤ ਮੌਲਾ ਜੀ ਉਸ ਭਰਾ ਦੀ ਯਾਦ ਹੈ। ਆਓ ਸਾਹਮਣੇ ਨਿੱਕਾ ਨਦੌਰ ਤੇ ਰੈਂਬੋ, ਰੈਂਬੋ, ਰੈਂਬੋ।
ਉਹ ਦਰਸ਼ਕੋ, ਇਹ ਮੁੱਲ ਮੁੜ ਰਿਹਾ, ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ, ਹੋਰ ਗਰਮੀ ਆ ਜਾਊਗੀ। ਸਾਰੇ ਕਬੱਡੀ ਦੇ ਪ੍ਰੇਮੀਆਂ ਦਾ ਧੰਨਵਾਦ ਹੈ। ਘਾਂਗਾ ਕੀ ਸਾਰਾ ਏਰੀਆ ਨੱਚ ਉੱਠਿਆ। ਅਗਲੀ ਕਬੱਡੀ ਸਰਹਾਲੀ ਮੰਡ ਵਾਲੇ ਐਨ ਗੋਰੇ ਦੀ ਦੇਖਦੇ ਵੀ ਪੈਂਦੀ ਹੋਈ, ਪੈਂਦੀ ਹੋਈ। ਹਜੇ ਦਾ ਖੋਸੇ ਕੋਟਲੇ ਵਾਲਾ ਵੀ ਸਾਂਭ ਕੇ ਰੱਖਿਆ ਹੋਇਆ, ਉਹ ਵੀ ਦੇਖਦੇ ਮੈਂ ਅਗਲੇ ਮੈਚਾਂ ਦੇ ਵਿੱਚ ਬਾਤ ਪਊਗੀ ਕਿ ਖੋਸੇ ਕੋਟਲੇ ਵਾਲਾ ਆ ਗਿਆ। ਗੱਲਾਂ ਸਿਰੇ ਦੀਆਂ ਹੋਈਆਂ, ਬੋਲ ਅਮਰੀਕ ਦੇ ਸੁਣ ਕੇ ਬੱਲੀਏ, ਉੱਡਣ ਹਵਾ ਵਿੱਚ ਲੋਈਆਂ। ਆਓ ਕੱਲੇ ਕੱਲੇ ਦੀਆਂ ਦੱਸੇ ਡਿਟੇਲਾਂ, ਲੋਕ ਨਜ਼ਾਰੇ ਲੈਂਦੇ।
ਆਓ ਮਿੱਤਰਾਂ ਦੇ ਕੱਪ ਤੇ ਕੁੜੇ, ਆ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ, ਆ ਵੇਖ ਲੋਕੀ ਸਵਾਦ ਲੈਂਦੇ, ਲੋਕੀ ਸਵਾਦ ਲੈਂਦੇ ਆ ਵੀ ਚੋਟੀ ਚੋਟੀ ਦੇ ਬੁਲਾ ਲਏ ਅੱਜ ਘਾਂਗੇ ਵਾਲਿਆਂ ਨੇ। ਅੱਜ ਗੁਰਵਿੰਦਰ ਨੇ ਸਾਰੀ ਕਰੀਮ ਹੀ ਬੁਲਾ ਲਈ ਆ, ਜਿਹੜੀ ਪੰਜਾਬ ਆ ਨਾ, ਉਹ ਸਾਰੀ ਕਰੀਮ ਹੀ ਮੇਰੇ ਵੀਰੋ ਉਹ ਪੁੱਜੀ ਹੋਈ ਹੈ। ਬਹੁਤ ਵੱਡੇ ਮਾਣ ਵਾਲੀ ਗੱਲ ਆ ਗੁਰਵਿੰਦਰਾ, ਇਹ ਬਣੀ ਹੋਈ ਦੀ ਗੱਲ ਹੁੰਦੀ ਹੈ, ਜਦੋਂ ਬਣੀ ਹੋਵੇ ਨਾ ਇਹ ਫੇਰ ਖਿਡਾਰੀ ਪੁੱਜਦੇ ਆ ਨੌਜਵਾਨਾਂ। ਇਹ ਤੇਰੇ ਪਿਆਰ ਨੂੰ ਸਾਰੇ ਖਿਡਾਰੀ ਅੱਜ ਪੁੱਜੇ ਐ। ਸਤਿਕਾਰ ਹੈ ਨੌਜਵਾਨਾਂ ਤੇਰਾ। ਸਰਦਾਰ ਸੇਵਾ ਸਿੰਘ ਜੀ ਰਾਣਾ, ਬੱਗੇ ਪਿੰਡ ਵਾਲਾ ਦੁੱਲਾ, ਜਲਾਲਪੁਰੀਆ ਪਾਲਾ, ਉਹ ਵੀ ਮੇਰੇ ਵੀਰੋ ਵੱਡਾ ਸਹਿਯੋਗ। ਲਓ ਇੱਕ ਪਾਸੇ ਕਹਿੰਦੇ ਗਿੰਨੀ ਔਰ ਦੂਜੇ ਪਾਸੇ ਬੱਲੇ ਬੱਲੇ ਹੋ ਜੂ ਮੇਰੇ ਮਿੱਤਰੋ, ਬੱਲੇ ਬੱਲੇ ਹੋ ਜੂ ਮੇਰੇ ਮਿੱਤਰੋ, ਬੱਲੇ ਬੱਲੇ ਹੋ ਜੂ ਮੇਰੇ ਮਿੱਤਰੋ। ਬੜਾ ਚੋਟੀ ਦਾ ਮੈਚ। ਇਸ ਤੋਂ ਬਾਅਦ ਬਰਸਾਲਪੁਰ ਦਾ ਮੈਚ ਵਾਦੀਆਂ ਦੇ ਨਾਲ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ ਔਰ ਇੱਕ ਖਿਡਾਰੀ ਦੇ ਵੱਡੀ ਸੱਟ ਲੱਗੀ ਹੈ, ਆਪਾਂ ਉਹਦੀ ਹੈਲਪ ਵੀ ਕਰਾਉਣੀ ਹੈ। ਲਓ ਸਾਹਮਣੇ ਨੌਜਵਾਨ ਨਿੱਕਾ ਨਦੋਰ ਵਾਲਾ, ਇੱਕ ਜਰਗੜੀ ਵਾਲਾ ਨਿੱਕਾ ਖੇਡਿਆ ਤਕੜਾ ਮੇਰੇ ਮਿੱਤਰੋ, ਇਸ ਐਡਾ ਕੀ ਕੱਦ ਸੀਗਾ। ਆਓ ਸਾਹਮਣੇ ਅਗਲੀ ਕਬੱਡੀ ਗੋਰਾ ਤੇ ਬੋਲ ਉਸਤਾਦ ਮੱਖਣ ਅਲੀ ਜੀ ਦੇ।
ਲਓ ਗੋਰਾ ਸਰਹਾਲੀ ਮੰਡ ਵਾਲਾ, ਇਹ ਸਰੀ ਦੇ ਵਿੱਚ ਜਾ ਵਸਿਆ ਪੱਕੇ ਤੌਰ ਤੇ ਕਬੱਡੀ ਖੇਡਦਾ ਹੋਇਆ ਤੇ ਮਹਿਮਦ ਵਾਲੀਆ ਸੰਦੀਪ ਦੀ ਕਬੱਡੀ ਦਾ ਵਾਰਸ ਐਨ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਪੁਆਇੰਟ ਧਾਵੀ ਦੇ ਹਿੱਸੇ ਦੇ ਬਹੁਤ ਵਧੀਆ ਨੰਬਰ ਜੁੜਦਾ ਹੋਇਆ। ਧਾਨਾ ਰੇਡੀਓ ਦਾ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਸਾਰੇ ਸਤਿਕਾਰਤ ਨੇ ਵੀਰ, ਬਹੁਤ ਵਧੀਆ ਸਾਊਂਡ, ਵਧੀਆ ਸੇਵਾਵਾਂ, ਇੱਧਰ ਵਧੀਆ ਰੇਡਰ, ਉਧਰ ਚਾਰ ਵਧੀਆ ਜਾਫੀ, ਸਭ ਤੋਂ ਵਧੀਆ ਸਮਾਂ। ਹੁਣ ਕਿਹਦੇ ਹੱਕ ਦਾ ਵੀ ਫੈਸਲਾ ਕਰੂ? ਕਬੱਡੀ, ਕਬੱਡੀ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ।
ਸਰਦਾਰ ਗੁਰਮੇਲ ਸਿੰਘ ਜੀ, ਝਾੜੀ ਵਾਲਾ ਪਿੰਡ ਹੈ, ਜੰਡੂ ਪਰਿਵਾਰ ਹੈ ਔਰ ਗੁਰਵਿੰਦਰ ਘਾਂਗੇ ਵਾਲੇ ਦਾ ਉਪਰਾਲਾ ਕਹਿੰਦੇ ਵਧੀਆ ਲੱਗਿਆ ਤੇ ਜਲਾਲ ਵਾਲਿਆ ਤੇਰੇ ਲਈ ਮਾਣ ਵੱਡੇ ਹੈ, ਬਹੁਤ ਬਹੁਤ ਸਤਿਕਾਰ। ਜੇ ਮੈਚ ਵਧੀਆ ਲੱਗਿਆ ਤਾਂ ਇੱਕ ਵਾਰੀ ਫਿਰ ਚੋਟੀ ਦਾ ਮੈਚ। ਆਓ ਜੀ ਮੱਖਣ ਅਲੀ ਜੀ, ਇੱਕ ਬੇਨਤੀ ਕਰਨੀ ਹੈ।